ਮੇਰੀਆਂ ਲੱਤਾਂ ਕੱਟੀਆਂ ਗਈਆਂ।
ਕਿਵੇਂ?
ਦੋਨੇ ਸ਼ੂਗਰ ਦੇ। ਉਹਦੇ ਵਿੱਚ ਹੀ ਮੇਰਾ khalsaaid ਦਾ ਬਹੁਤ ਜ਼ਿਆਦਾ, ਜਿਨ੍ਹਾਂ ਨੇ ਮੇਰੀ ਮਦਦ ਅੱਖਾਂ ਤੇ ਲੱਤਾਂ ਦੀ ਕੀਤੀ।
ਕੀ ਕੀ ਕਰਵਾਇਆ ਉਹਨਾਂ ਨੇ?
ਮੈਂ ਇੱਕ ਲੱਤ ਦੇ 60,000 ਦਿੱਤਾ ਉਹਨਾਂ ਨੇ, ਇੱਕ ਅੱਖਾਂ ਦਾ 75,000 ਰੁਪਏ ਮੈਨੂੰ ਦਿੱਤਾ, ਜਿਹਦੇ ਨਾਲ ਮੈਂ ਤੁਰਨ ਜੋਗਾ ਹੋ ਗਿਆ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਕਿ ਇਹਨਾਂ ਨੇ ਮੇਰੀ ਬਾਂਹ ਫੜੀ।
ਕੰਮ ਕਾਰ ਕੀ ਕਰਦੇ ਬਾਪੂ ਜੀ?
ਕੰਮ ਕਾਰ ਮੇਰਾ ਟਰਾਂਸਪੋਰਟ ਦਾ ਬਹੁਤ ਵਧੀਆ ਕੰਮ ਸੀ, ਜਿੱਥੋਂ ਮੈਂ ਫੇਲ ਹੋ ਗਿਆ। ਤੋਂ ਮੈਂ 6-7 ਸਾਲ ਜਾ ਹੀ ਨਹੀਂ ਸਕਿਆ ਤੇ ਕੰਮ ਤਾਂ ਤੁਹਾਨੂੰ ਪਤਾ ਫਿਰ ਬਿਨਾਂ ਜਾਣ ਤੋਂ ਕੰਮ ਨਹੀਂ ਚੱਲਦਾ। ਹੁਣ ਇਸ ਵੇਲੇ ਬਿਲਕੁਲ ਅਸੀਂ ਨਿਹੱਥੇ ਹਾਂ।
ਕੀ ਕਹਿਣਾ ਚਾਹੋਗੇ khalsaaid ਨੂੰ?
ਮੈਂ khalsaaid ਦਾ ਬਹੁਤ ਸ਼ੁਕਰੀਆ ਕਰਦਾ ਕਿ ਲੋਕਾਂ ਦੀ ਮਦਦ ਕਰਦੇ ਰਹਿਣਗੇ ਔਰ ਕਰਨਗੇ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।